ਆਦਰ ਸਨਮਾਨ ਦਿੱਤਾ ਤੇ ਮੈਂ ਅੱਜ ਬਹੁਤ ਧੰਨਵਾਦ ਕਰਦਾ ਜਿਹੜਾ ਇਹਨਾਂ ਨੇ ਅੱਜ ਐਡਾ ਬੜਾ ਉਪਰਾਲਾ ਚੱਕਿਆ, ਹਰਿਆਣਾ ਪੰਜਾਬ ਨਹੀਂ, ਪੂਰੇ ਦੇਸ਼ ਵਾਸਤੇ ਚੱਕਿਆ, ਦੇਸ਼ ਦੀ ਭਾਵਨਾ ਵਾਸਤੇ ਚੱਕਿਆ। ਮੈਂ ਅੱਜ ਸਾਰੀ ਸਮੂਹ ਟੀਮ ਵੱਲੋਂ ਅ, ਰਵਿੰਦਰ ਤੋਮਰ ਜੀ ਦਾ ਧੰਨਵਾਦ ਕਰਦਾ ਤੇ ਇਹੀ ਕਰਦਾ ਕਿ ਜਿੱਥੇ ਤੱਕ ਇਹਨਾਂ ਦੀ ਯਾਤਰਾ ਜਾਏਗੀ, ਅਸੀਂ ਚਾਹੁੰਦੇ ਹਾਂ ਕਿ ਜਿੱਥੇ ਜਿੱਥੇ ਜਾਊਗੀ ਇਹਨਾਂ ਦਾ ਮਾਨ ਸਨਮਾਨ ਰੱਖਿਆ ਜਾਵੇ ਅਤੇ ਉਹ ਯੁਵਾ ਨੂੰ ਅੱਗੇ ਲਿਆਇਆ ਜਾਵੇ ਜਿਹੜੇ ਨਸ਼ੇ ਵੱਲ ਚੱਲ ਪਏ ਹਨ। ਉਹ ਤੋਮਰ ਜੀ ਜਿਹੜਾ ਇੰਨਾ ਉਪਰਾਲਾ ਕਰਕੇ ਚੱਲੇ ਨੇ ਕਿ ਇੱਕ ਵਜਨ ਖਿੱਚ ਕੇ ਹਰਿਆਣੇ ਦੀ ਇਹਨਾਂ ਨੇ ਜਿਹੜੀ ਯਾਤਰਾ ਹੈ ਪੂਰੀ ਕੀਤੀ ਹੈ, ਹੁਣ ਪੰਜਾਬ ਵੱਲ ਚੱਲੇ ਨੇ, ਕਿ ਜਿਹੜਾ ਸਰੀਰ ਹੈ ਉਹਨੂੰ ਸਾਂਭ ਕੇ ਰੱਖਣ। ਤੇ ਇੰਨਾ ਕਹਿੰਦੇ ਹੋਏ ਮੈਂ ਸਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰਵਿੰਦਰ ਤੋਮਰ ਜੀ ਦਾ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਦੇਖੋ ਜੀ, ਅਸੀਂ ਇਹਨਾਂ ਦੀ ਅ, ਕਾਫੀ ਲੰਬੇ ਸਮੇਂ ਤੋਂ ਮੈਂ ਇਹਨਾਂ ਦੀ ਵੀਡੀਓ ਦੇਖਦਾ ਸੀ, ਕਿਉਂਕਿ ਇਹਨਾਂ ਨੇ ਜਿੰਨਾ ਵੀ ਇਹਨਾਂ ਨੇ ਆਪਣਾ ਜਿਹੜਾ ਸਰੀਰ ਦਾ ਬਲ ਹੈ ਉਹ ਦਿਖਾਇਆ ਕਿ ਆਪਾਂ ਨੂੰ ਜਿਹੜਾ ਆਪਣਾ ਦੇਸੀ ਖਾਣਾ ਸੀ, ਆਪਾਂ ਉਹਨੂੰ ਛੱਡ ਕੇ ਕੈਮੀਕਲਾਂ ਦੇ ਰਸਤੇ ਲੱਗ ਗਏ। ਜਿਹੜਾ ਅੱਜ ਕਿਸੇ ਦੇ ਘਰ 'ਚ ਆਪਾਂ ਦਹੀਂ, ਲੱਸੀ, ਦੁੱਧ ਪੀਂਦੇ ਸੀ, ਉੱਥੇ ਅੱਜ ਕੋਲਡ ਡਰਿੰਕ ਨੇ ਰੂਪ ਲੈ ਲਿਆ ਅੱਜ।
ਜਿਵੇਂ ਕਿ ਗੋਲ ਗੱਪੇ ਨੇ, ਉਹ ਬੈਨ ਕਰਤੇ।
ਬਹੁਤ ਹੀ ਵਧੀਆ ਜਿਹੜਾ ਡਿਸੀਜਨ ਲਿੱਤਾ ਹੈ। ਹਾਂਜੀ, ਜੋ ਮ, ਜਿਹੜਾ ਫਾਸਟ ਫੂਡ ਦੇ ਉੱਪਰ ਇੱਕ ਐਕਸ਼ਨ ਲਿਆ ਜਾ ਰਿਹਾ, ਉਹ ਬਹੁਤ ਵਧੀਆ ਹੈ। ਇਹ ਇੱਕ ਮਿਜ਼ਾਈਲ ਹੈ ਜਿਹੜੀ ਅ, ਭਲਵਾਨ ਜੀ ਨੇ ਅੱਜ ਇਹ ਰੂਪ ਦਿਖਾਇਆ ਵੀ ਅ, ਜਿਹੜਾ ਨਸ਼ਿਆਂ ਦੇ ਪ੍ਰਤੀ, ਜਿਹੜਾ ਆਪਾਂ ਫਾਸਟ ਫੂਡ ਖਾਂਦੇ ਹਾਂ, ਇਹ ਵੀ ਇੱਕ ਨਸ਼ੇ ਦਾ ਕੰਮ ਹੈ। ਕਿਉਂਕਿ ਇਸ ਕਰਕੇ ਹੈ ਕਿਉਂਕਿ ਉਹਦੇ ਵਿੱਚ ਜਿੰਨਾ ਵੀ ਤਲਿਆ ਫਲਿਆ ਜੋ ਕੈਮੀਕਲ ਯੂਜ਼ ਕਰ ਰਹੇ ਨੇ ਲੋਕ, ਬਹੁਤ ਹੀ ਇੱਕ ਜ਼ਹਿਰ ਦਾ ਰੂਪ ਲੈ ਗਏ, ਉਹ ਨਸ਼ੇ ਤੋਂ ਵੀ ਭਿਆਨਕ ਰੂਪ ਲੈ ਗਏ। ਉਹ ਕਿੰਨੀਆਂ ਜਾਨਾਂ ਖਤਮ ਕਰ ਗਏ, ਜਾਂ ਜ਼ਹਿਰੀਲੀ ਸ਼ਰਾਬ ਲਾ ਲਓ, ਜਾਂ ਜਿਹੜੇ ਅ, ਪੈਸੇ ਦੇ ਪਿੱਛੇ ਕੈਮੀਕਲ ਮਿਲਾ ਕੇ ਸਾਨੂੰ ਫਾਸਟ ਫੂਡ ਵਗੈਰਾ।